ਸਾਧ ਸੰਗਤ ਜੀਓ, ਵਿਸਾਖੀ ਤੇ ਵੱਡਾ ਦਾਨ ਕਰਨਾ ਨਾ ਭੁੱਲਣਾ। ਬਾਬਾ ਕੁਲਵੰਤ ਸਿੰਘ ਜੀ ਨੇ ਦੱਸੀਆਂ ਹੈਰਾਨੀਜਨਕ ਗੱਲਾਂ, ਇਹ ਯੋਗ ਭੁੱਲ ਨਾ ਜਾਇਓ। ਆਪਾਂ ਬੇਨਤੀਆਂ ਇਸ ਵਿਸ਼ੇ ਤੇ ਸਾਂਝੀਆਂ ਕਰਾਂਗੇ। ਸਤਿਗੁਰੂ ਜੀ ਕਿਰਪਾ ਕਰਨ, ਮਿਹਰਾਮਤ ਕਰਨ। ਪਹਿਲਾਂ ਤੇ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀਓ, ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਪਾਵਨ ਬਾਣੀ ਦੇ ਵਿੱਚ ਆਪਾਂ ਪੜ੍ਹਨੇ ਆ, ਸਤਿਗੁਰੂ ਕਹਿੰਦੇ ਨੇ, "ਓਥੈ ਅੰਮ੍ਰਿਤ ਵੰਡੀਐ ਸੁਖੀਆ ਹਰ ਕਰਨੇ, ਜਮ ਕੈ ਪੰਥ ਨਾ ਪਾਈਐ ਫਿਰ ਨਾਹੀ ਮਰਨੇ।" ਸਤਿਗੁਰੂ ਕਹਿੰਦੇ ਨੇ, ਸਭ ਜੀਵਾਂ ਨੂੰ ਜਿਹੜਾ ਸੁਖੀ ਕਰਨ ਵਾਲਾ ਹੈ ਅੰਮ੍ਰਿਤ ਨਾਮ, ਉਹ ਸਤਸੰਗਤ ਵਿੱਚ ਵੰਡੀਦਾ ਹੈ ਤੇ ਪਰਮਾਤਮਾ ਨੂੰ ਵੰਡਦਾ ਹੈ। ਸਤਿਗੁਰੂ ਕਹਿੰਦੇ ਨੇ, ਜਿਹੜੇ ਜਮ ਦੇ ਰਾਹ ਤੇ ਨਹੀਂ ਪਾਏ ਜਾਂਦੇ, ਉਹਨਾਂ ਨੂੰ ਮੁੜ ਮੌਤ ਦਾ ਡਰ ਵਿਆਪਦਾ ਨਹੀਂ ਹੈ, ਉਹ ਅੰਮ੍ਰਿਤ ਪ੍ਰਾਪਤ ਕਰ ਲੈਂਦੇ ਨੇ ਮਨੁੱਖ। ਮੇਰੇ ਸਤਿਗੁਰੂ ਉਹਨਾਂ ਤੇ ਕਿਰਪਾ ਕਰ ਦਿੰਦੇ ਨੇ। ਹੁਣ ਸਾਰੀ ਗੱਲ, ਟੋਟਲੀ ਗੱਲ ਜਿਹੜੀ ਹੈ ਇੱਥੇ ਸਪਸ਼ਟ ਹੋ ਗਈ। ਵਿਸਾਖੀ ਆ ਰਹੀ ਹੈ। ਕਦੇ 1699 ਦੀ ਵਿਸਾਖੀ ਨੂੰ ਯਾਦ ਕਰਿਓ, ਜਦੋਂ ਆਪੇ ਗੁਰੂ ਚੇਲਾ ਦਾ ਸਿਧਾਂਤ ਉਪਦੇਸ਼ ਸਾਨੂੰ ਸਤਿਗੁਰੂ ਨੇ ਦਿੱਤਾ ਸੀ। ਸਾਧ ਸੰਗਤ, ਵਿਸਾਖੀ ਆ ਰਹੀ ਹੈ। ਕਦੇ ਚਾਅ ਹੁੰਦਾ ਸੀ ਵਿਸਾਖੀ ਦਾ ਕਿ ਜੀ ਵਿਸਾਖੀ ਆ ਰਹੀ ਹੈ। 1699 ਦੀ ਵਿਸਾਖੀ ਨੂੰ ਯਾਦ ਕਰਕੇ ਜੋਸ਼ ਭਰ ਜਾਂਦਾ ਸੀ ਅੰਦਰ ਸੰਗਤ ਦੇ ਤੇ ਮਨ 'ਚ ਚਾਅ ਹੁੰਦਾ ਸੀ ਫਸਲਾਂ ਨੂੰ ਵਾਢੀ ਪਏਗੀ। ਵਿਸਾਖੀ ਤੇ ਦਾਤੀ ਪੈਂਦੀ ਹੁੰਦੀ ਸੀ ਫਸਲਾਂ ਨੂੰ। ਔਰ ਦੂਜੀ ਗੱਲ, ਚਾਅ ਹੁੰਦਾ ਸੀ ਵੀ ਚਾਰ ਪੈਸੇ ਆਉਣਗੇ ਤੇ ਇਹ ਚਾਅ ਹੁੰਦਾ ਸੀ ਵੀ ਵਿਸਾਖੀ ਨੂੰ ਇੱਕ ਤਿਉਹਾਰ ਦੇ ਰੂਪ ਦੇ ਵਿੱਚ ਮਨਾਇਆ ਜਾਂਦਾ ਸੀ। ਅੰਮ੍ਰਿਤ ਸੰਚਾਰ ਹੋਣਗੇ, ਅੰਮ੍ਰਿਤ ਛਕਾਂਗੇ ਜੀ, ਗੁਰੂ ਵਾਲੇ ਬਣਾਂਗੇ, ਪ੍ਰਚਾਰ ਹੋਵੇਗਾ, ਸਮਾਗਮ ਹੋਣਗੇ, ਕੁਝ ਨਾ ਕੁਝ ਲਾਹਾ ਲਵਾਂਗੇ। ਪਰ ਅੱਜ ਸਾਡੇ ਲੋਕਾਂ ਨੂੰ ਉਹ ਚਾਅ ਖਤਮ ਹੋ ਗਿਆ। ਉਹ ਸਾਰੀਆਂ ਚੀਜ਼ਾਂ ਜਿਹੜੀਆਂ ਸੀ ਇੱਕ ਸੁਪਨਾ ਬਣ ਕੇ ਹੀ ਰਹਿ ਗਈਆਂ। ਚਲੋ ਖੈਰ, ਮੈਂ ਬੇਨਤੀ ਕਰਕੇ ਆਪ ਜੀ ਦਾ ਧਿਆਨ ਦਿਵਾ ਦੇਵਾਂ। ਸਾਧ ਸੰਗਤ, ਵਿਸਾਖੀ ਤੇ ਇਸ ਵਾਰ ਕਹਿੰਦੇ ਵੱਡਾ ਇਕੱਠ ਹੋ ਰਿਹਾ ਹੈ। ਕੁਝ ਲੋਕਾਂ ਦੇ ਵਿੱਚ ਇਹ ਸਾਰੀਆਂ ਚੀਜ਼ਾਂ, ਅਸੀਂ ਇਹ ਚੀਜ਼ਾਂ ਵਿੱਚ ਰਹਿ ਗਏ, ਵਿਸਾਖੀ ਤੇ ਇਕੱਠ ਕਰੋ। ਮੈਂ ਕਹਿਣਾ ਵੀ ਵਿਸਾਖੀ ਤੇ ਇਕੱਠ ਕਰਨਾ ਕੋਈ ਮਾੜੀ ਗੱਲ ਨਹੀਂ, ਪਰ ਕੋਈ ਮੁੱਦਾ, ਕੋਈ ਸਟੈਂਡ, ਕੋਈ ਐਸੇ ਸਾਡੀਆਂ ਮੰਗਾਂ ਹੋਣ ਤੇ ਜਿਹੜੀਆਂ ਹੱਲ ਹੋ ਵੀ ਜਾਣ, ਪੰਥ ਇਕੱਤਰਿਤ ਰਵੇ। ਇਕੱਠ ਕਰਕੇ ਅਸੀਂ ਇਕੱਠ ਅੱਜ ਕਰ ਲਿਆ ਜੀ, ਕੱਲ੍ਹ ਨੂੰ ਭੁੱਲ ਗਏ ਜੀ, ਕਿਹੜਾ ਇਕੱਠ ਜੀ, ਉਹ 'ਚ ਕਿਹੜੀਆਂ ਮੰਗਾਂ ਹੋਈਆਂ, ਅਗਲੇ ਸਾਲ ਫੇਰ ਨਵਾਂ ਇਕੱਠ ਕਰ ਲਓ। ਇਕੱਠ ਕਰਨ ਦਾ ਫਾਇਦਾ ਤਾਂ ਹੁੰਦਾ। ਮੈਂ ਬੇਨਤੀ ਕਰਾਂ ਵੀ ਸਰਬੱਤ ਖਾਲਸਾ ਬੁਲਾਇਆ ਗਿਆ ਸੀ, ਜੇ ਮੈਂ ਨਹੀਂ ਭੁੱਲਦਾ 2015 ਦੇ ਵਿੱਚ, ਅੱਜ ਤੋਂ 10 ਸਾਲ ਪਹਿਲਾਂ। ਸਰਬੱਤ ਖਾਲਸਾ ਦੇ ਵਿੱਚ ਕੁਝ ਚੀਜ਼ਾਂ ਤੈਅ ਹੋਈਆਂ ਸੀ, ਕੁਝ ਮੰਗਾਂ ਤੈਅ ਹੋਈਆਂ ਸੀ। ਸਾਧ ਸੰਗਤ, ਜਿਨ੍ਹਾਂ ਨੂੰ ਮੰਨਿਆ ਗਿਆ ਬਾਖੂਬੀ।
ਪਰ ਸਰਬੱਤ ਖਾਲਸਾ ਇਕੱਠਾ ਕਦੋਂ ਹੁੰਦਾ ਹੈ? ਸਰਬੱਤ ਖਾਲਸਾ ਇਕੱਠਾ ਉਦੋਂ ਹੁੰਦਾ ਹੈ ਸਾਧ ਸੰਗਤ, ਜਦੋਂ ਕਿ ਪੰਥ ਨੂੰ ਲੋੜ ਹੋਵੇ ਕੁਝ ਚੀਜ਼ਾਂ ਦੀ, ਕੌਮ ਨੂੰ ਕੁਝ ਲੋੜ ਹੋਵੇ ਸਿਧਾਂਤਾਂ ਦੀ, ਤੇ ਜਦੋਂ ਨੌਜਵਾਨੀ ਦੇ ਉੱਤੇ ਸਾਧ ਸੰਗਤ ਪ੍ਰਭਾਵ ਹੋਵੇ ਮਾੜੀਆਂ ਚੀਜ਼ਾਂ ਦਾ, ਉਹਨਾਂ ਨੂੰ ਸਿੱਧੇ ਮਾਰਗ ਤੇ ਪਾਉਣ ਲਈ ਕੁਝ ਆਗੂਆਂ ਦੀਆਂ ਗਲਤੀਆਂ ਕਰਕੇ ਸਰਬੱਤ ਖਾਲਸਾ, ਜਾਂ ਫਿਰ ਕੌਮ ਦੇ ਉੱਤੇ ਕੁਝ ਗਲਤ ਲੋਕਾਂ ਦੀ ਜਿਹੜੀ ਹੈ ਪਹਿਰੇਦਾਰੀ ਹੋ ਜਾਏ, ਉਹਨਾਂ ਨੂੰ ਸਮਝਾਉਣ ਦੇ ਲਈ ਤੇ ਜਾਂ ਫਿਰ ਸੰਗਤ ਨੂੰ ਸਹੀ ਸੁਚੇਤ ਮਾਰਗ ਦੇਣ ਦੇ ਲਈ ਸਰਬੱਤ ਖਾਲਸਾ ਬੁਲਾਇਆ ਜਾਂਦਾ। ਗੁਰਮੁਖ ਪਿਆਰਿਓ, ਇਹ ਹੈ ਸਰਬੱਤ ਖਾਲਸਾ ਦੀ ਡੈਫੀਨੇਸ਼ਨ। ਚਲੋ ਖੈਰ, ਐਤਕੀ ਵਿਸਾਖੀ ਤੇ ਕਹਿੰਦੇ ਸਰਬੱਤ ਖਾਲਸਾ ਹੋ ਰਿਹਾ। ਕੁਝ ਲੋਕਾਂ ਦੇ ਵੱਲੋਂ ਇਹ ਅਫਵਾਹਾਂ ਉਡਾਈਆਂ ਗਈਆਂ। ਇਹੀ ਅਫਵਾਹਾਂ 2023 ਦੇ ਵਿੱਚ ਉਡਾਈਆਂ ਗਈਆਂ ਸੀ। 2023 ਦੇ ਵਿੱਚ ਇਹੀ ਗੱਲ ਕਹੀ ਜਾ ਰਹੀ ਸੀ ਕਿ ਸਰਬੱਤ ਖਾਲਸਾ ਬੁਲਾਇਆ ਜਾ ਰਿਹਾ ਹੈ। ਉਦੋਂ ਜਦੋਂ ਭਾਈ ਅੰਮ੍ਰਿਤਪਾਲ ਸਿੰਘ ਹੋਰੀ ਗ੍ਰਿਫਤਾਰ ਹੋਏ ਨੇ, ਉਹਨਾਂ ਦਾ, ਮੈਨੂੰ ਖਿਮਾ ਕਰਿਓ, 2000, ਹਾਂ ਠੀਕ ਹੈ, 2023 ਅਪ੍ਰੈਲ ਦੇ ਵਿੱਚ, ਕਿਉਂਕਿ 23 ਅਪ੍ਰੈਲ 2023 ਨੂੰ ਤਾਂ ਜੀ ਉਹਨਾਂ ਦੀ ਗ੍ਰਿਫਤਾਰੀ ਹੋਈ ਹੈ, ਉਹਨਾਂ ਨੇ ਆਪ ਜਿਹੜੀ ਹੈ ਆਪਣੀ ਗ੍ਰਿਫਤਾਰੀ ਦਿੱਤੀ ਸੀ। ਉਸ ਵਕਤ ਕਿਹਾ ਜਾ ਰਿਹਾ ਸੀ ਕਿ ਵਿਸਾਖੀ ਤੇ ਸਰਬੱਤ ਖਾਲਸਾ ਹੋਣ ਜਾ ਰਿਹਾ। ਲੋਕਾਂ ਨੂੰ ਬਹੁਤ ਜ਼ਿਆਦਾ ਇਕੱਠਾ ਕੀਤਾ ਗਿਆ। ਸਾਡੇ ਕੁਝ ਜਿਹੜੇ ਭੈਣ ਭਰਾ ਸੀ ਵਿਦੇਸ਼ਾਂ ਦੇ ਵਿੱਚੋਂ, ਉਹ ਵੀ ਵਾਪਸ ਆ ਗਏ ਵਿਦੇਸ਼ਾਂ ਦੇ ਵਿੱਚੋਂ, ਕਹਿੰਦੇ ਜੀ ਸਰਬੱਤ ਖਾਲਸਾ ਹੋ ਰਿਹਾ। ਪਰ ਸਰਬੱਤ ਖਾਲਸਾ ਅਸਲ ਦੇ ਵਿੱਚ ਜੇ ਗੱਲ ਕਰੀਏ, ਸਰਬੱਤ ਖਾਲਸਾ ਉਸ ਵਕਤ ਨਹੀਂ ਹੋਇਆ। 2015 ਦੇ ਵਿੱਚ ਸਰਬੱਤ ਖਾਲਸਾ ਹੋਇਆ ਸੀ ਸਮੇਂ-ਸਮੇਂ ਤੇ। ਐਤਕੀ ਹੁਣ ਫੇਰ ਕਿਹਾ ਜਾ ਰਿਹਾ ਵਿਸਾਖੀ ਤੇ ਸਰਬੱਤ ਖਾਲਸਾ ਹੋ ਰਿਹਾ, ਪਰ ਮੈਂ ਤੁਹਾਡਾ ਧਿਆਨ ਦਿਵਾ ਦੇਵਾਂ, ਵਿਸਾਖੀ ਤੇ ਕੋਈ ਸਰਬੱਤ ਖਾਲਸਾ ਨਹੀਂ ਹੋ ਰਿਹਾ। ਹਾਂ, ਇੰਨਾ ਕੁ ਹੈ ਵੀ ਵੱਡਾ ਇਕੱਠ ਹੋ ਰਿਹਾ ਇਸ ਵਕਤ ਸਾਧ ਸੰਗਤ ਵਿਸਾਖੀ ਤੇ, ਜਿਸ ਦੇ ਵਿੱਚ ਸਾਰੀ ਸਮੁੱਚੀ ਕੌਮ ਪੰਥ ਇਕੱਠਾ ਹੋ ਕੇ ਕੁਝ ਮਸਲਿਆਂ ਤੇ ਵਿਚਾਰਧਾਰਾ ਜ਼ਰੂਰ ਹੋ ਸਕਦੀ ਹੈ। ਮੈਂ ਬੇਨਤੀ ਕਰਕੇ ਆਪ ਜੀ ਦਾ ਧਿਆਨ ਇਹ ਵੀ ਦਿਵਾ ਦਿਆਂ, ਵਿਸਾਖੀ ਤੇ ਅਸੀਂ ਕੀ ਕਰਨਾ ਹੈ। ਪਹਿਲਾਂ ਆਰੰਭ ਵਿੱਚ ਆਪਾਂ ਬੇਨਤੀ ਕੀਤੀ ਸੀ, ਵਿਸਾਖੀ ਹੈ ਤੇ ਇਹ ਵਿਸਾਖ ਦੇ ਮਹੀਨੇ ਦੇ ਵਿੱਚ ਮਨਾਈ ਜਾਣ ਵਾਲੀ ਵਿਸਾਖੀ, ਕਦੇ 1699 ਦੀ ਵਿਸਾਖੀ ਨੂੰ ਯਾਦ ਕਰਿਓ ਤੇ ਪਿਆਰਿਓ, ਉਹ ਸਿਧਾਂਤ ਨੂੰ ਅਸੀਂ ਜਿਉਂਦਾ ਰੱਖਣਾ ਹੈ ਕਿ ਗੁਰੂ ਬਾਜਾਂ ਵਾਲੇ ਦਾ ਬਣਾਇਆ ਅੰਮ੍ਰਿਤ, ਉਹ ਅੰਮ੍ਰਿਤ ਪਾਨ ਅਸੀਂ ਜ਼ਰੂਰ ਕਰਨਾ ਹੈ। ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀ ਕਹਿੰਦੇ ਨੇ, ਸੁਰ ਨਰ ਮੁਨਿ ਜਨ ਅੰਮ੍ਰਿਤ ਖੋਜਦੇ, ਸੋ ਅੰਮ੍ਰਿਤ ਗੁਰ ਤੇ ਪਾਇਆ। ਸਤਿਗੁਰੂ ਕਹਿੰਦੇ ਨੇ, ਜਿਹੜੇ ਦੇਵੀ ਦੇਵਤੇ ਵੀ ਅੰਮ੍ਰਿਤ ਦੀ ਖੋਜ ਵਿੱਚ ਨੇ, ਅੰਮ੍ਰਿਤ ਨੂੰ ਲੱਭ ਰਹੇ ਨੇ, ਪਰ ਉਹੀ ਅੰਮ੍ਰਿਤ ਮੈਂ ਗੁਰੂ ਤੋਂ ਪਾ ਲਿਆ ਹੈ। ਇਹ ਰਸ, ਇਹ ਸਤਿਗੁਰੂ ਕਹਿੰਦੇ ਨੇ, ਇਹ ਜਿਹੜਾ ਅੰਮ੍ਰਿਤ ਹੈ ਨਾ, ਇਹ ਅੰਮ੍ਰਿਤ ਇਹ ਗੁਰੂ ਤੋਂ ਹੀ ਮਿਲਦਾ ਹੈ। ਗੁਰੂ ਦੇ ਕੋਲ ਕੀਤਿਆਂ ਬੈਠਿਆਂ, ਗੁਰੂ ਦੀ ਸੰਗਤ ਕੀਤਿਆਂ ਇਹ ਅੰਮ੍ਰਿਤ ਪ੍ਰਾਪਤ ਹੁੰਦਾ ਹੈ। ਅੰਮ੍ਰਿਤ ਛਕੀਏ, ਗੁਰੂ ਵਾਲੇ ਬਣੀਏ, ਸਿੰਘ ਸਜੀਏ ਸਾਧ ਸੰਗਤ। ਔਰ ਸਾਨੂੰ ਅੱਜ ਲੋੜ ਹੈ ਖਾਲਸਾ ਜੀ ਕਿ ਅਸੀਂ ਗੁਰੂ ਵਾਲੇ ਬਣ ਜਾਈਏ ਤੇ ਆਪਣੀ ਕੌਮ ਨੂੰ ਸਹੀ ਮਾਰਗ, ਸਹੀ ਦਿਸ਼ਾ ਜਿਹੜੀ ਹੈ ਉਹ ਜ਼ਰੂਰ ਦਈਏ। ਸਾਧ ਸੰਗਤ, ਇਹੋ ਜਿਹੀਆਂ ਚੀਜ਼ਾਂ ਦੀ ਲੋੜ ਹੈ। ਮੈਂ ਇੱਥੇ ਗੱਲ ਕਰਨੀ ਨਹੀਂ ਸੀ ਚਾਹੁੰਦਾ, ਪਰ ਅੱਜ ਜੋ ਸਾਡੀ ਕੌਮ ਦੇ ਹਾਲਾਤ ਨੇ, ਅੱਜ ਜੋ ਸਾਡੀ ਕੌਮ ਜਿਹੜੀ ਹੈ ਦੁਫਾੜ ਹੋ ਚੁੱਕੀ ਹੈ, ਕੌਮ ਸਾਡੀ ਕਿਹੜੀਆਂ-ਕਿਹੜੀਆਂ ਚੀਜ਼ਾਂ ਦੇ ਵਿੱਚੋਂ ਨਿਕਲ ਚੁੱਕੀ ਹੈ, ਉਹ ਤੁਸੀਂ ਵੇਖ ਹੀ ਰਹੇ ਹੋ। ਆਏ ਦਿਨ ਸੋਸ਼ਲ ਮੀਡੀਆ ਤੇ ਕੋਈ ਨਾ ਕੋਈ ਤਸਵੀਰਾਂ ਜਾਂ ਵੀਡੀਓ ਸਾਂਝੀਆਂ ਹੁੰਦੀਆਂ ਨੇ ਤੇ ਮੈਨੂੰ ਕੁਝ ਵੀਰਾਂ ਤੋਂ ਪਤਾ ਲੱਗਿਆ, ਕੁਝ ਜਿਹੜੇ ਸਾਡੇ ਨੌਜਵਾਨ ਨੇ ਉਹ ਕਿਸ ਤਰ੍ਹਾਂ ਅੱਜ ਆਪਣੇ ਕੇਸਾਂ ਨੂੰ ਕਤਲ ਕਰਵਾ ਰਹੇ ਨੇ, ਦਾੜ੍ਹੀਆਂ ਨੂੰ ਕਤਲ ਕਰਵਾ ਰਹੇ ਨੇ, ਉਲਟਾ ਵੀਡੀਓ ਬਣਾ ਕੇ ਸੋਸ਼ਲ ਮੀਡੀਆ ਤੇ ਪਾ ਰਹੇ ਨੇ ਤੇ ਦੂਸਰੇ ਸਾਡੇ ਬੱਚੇ ਉਹਨਾਂ ਤੋਂ ਕੀ ਸੇਧ ਲੈਣਗੇ? ਇਹਦਾ ਕਾਰਨ ਕੀ ਹੈ ਕਿ ਅਸੀਂ ਭਟਕ ਗਏ, ਅਸੀਂ ਆਪਣੀ ਨੌਜਵਾਨੀ ਨੂੰ, ਅਸੀਂ ਆਪਣੀ ਕੌਮ ਨੂੰ ਸਾਂਭ ਹੀ ਨਹੀਂ ਸਕੇ। ਔਰ ਦੂਜੀ ਗੱਲ, ਜਿੱਥੇ ਸਾਡੇ ਜਥੇਦਾਰ ਧਰਮ ਦੇ ਆਗੂ ਜਿਹੜੇ ਨੇ ਪ੍ਰਚਾਰ ਨਹੀਂ ਕਰ ਸਕਦੇ ਤੇ ਉਹ ਜਿਹੜੇ ਨੇ ਉਹ ਦੂਸਰਿਆਂ ਤੋਂ ਆਸ ਭਾਲਦੇ ਨੇ ਵੀ ਇਹ ਪ੍ਰਚਾਰ ਕਰਨ। ਕੌਮ ਤੇ ਅੱਜ ਆਪ ਉਲਝੀ ਪਈ ਹੈ, ਜਥੇਦਾਰਾਂ ਨੂੰ ਬਦਲ ਦਿੱਤਾ ਜੀ ਤੇ ਐਸਜੀਪੀਸੀ ਪ੍ਰਧਾਨ ਨੂੰ ਮਨਾਉਣ ਲਈ ਆਪ ਖੁਦ ਕਿੰਨੇ ਕਿੰਨੇ ਲੋਕ ਜਾਂਦੇ ਨੇ, ਖੁਦ ਸੁਖਬੀਰ ਬਾਦਲ ਚਲੇ ਗਏ, ਉਹਨੇ ਪਤਾ ਨਹੀਂ ਕੀ ਗੋਲੀ ਦਿੱਤੀ, ਉਹ ਜਦੀ ਮੰਨ ਗਏ ਜੀ। ਇਹ ਕੌਮ ਕੀ ਹੈ? ਕੌਮ ਦੁਫਾੜ ਹੋ ਚੁੱਕੀ ਹੈ। ਮੈਂ ਕਹਿੰਦਾ ਵੀ ਕਈ ਲੋਕਾਂ ਦਾ ਸ਼ਿਕਵਾ ਹੁੰਦਾ ਹੈ ਵੀ ਕੌਮ ਦੇ ਮਸਲੇ ਨਹੀਂ ਸੋਚਦੇ ਜੀ, ਅਸੀਂ ਅੰਮ੍ਰਿਤ ਛਕ ਕੇ, ਤੁਸੀਂ ਗੁਰੂ ਵਾਸਤੇ ਅੰਮ੍ਰਿਤ ਛਕਣਾ ਹੈ, ਕੌਮ ਵਾਸਤੇ ਨਹੀਂ। ਕਹਿਣ ਤੋਂ ਭਾਵ ਵੀ ਇਹੋ ਜਿਹੇ ਲੋਕਾਂ ਵਾਸਤੇ ਨਹੀਂ ਜਿਹੜੇ ਲੋਕ ਸਾਨੂੰ ਕੋਈ ਸੇਧ ਹੀ ਨਹੀਂ ਦੇ ਰਹੇ। ਅਸੀਂ ਕੌਮ ਦੇ ਉੱਤੇ ਜਦੋਂ ਕੋਈ ਭੀੜ ਪਵੇ, ਅਸੀਂ ਜ਼ਰੂਰ ਇਕੱਤਰਤ ਹੋਈਏ, ਇਕੱਠੇ ਹੋਈਏ, ਕੁਝ ਗੁਰਮਤੇ ਪਾਏ ਜਾਣ, ਪਰ ਗੁਰਮਤੇ ਪਾਏ ਜਾਣ ਕੁਝ ਇਹੋ ਜਿਹੇ ਲੋਕਾਂ ਵੱਲੋਂ ਜਿਹੜੇ ਆਪਣਾ ਸਟੈਂਡ ਕਲੀਅਰ ਕਰਨ। ਫਿਰ ਬੇਨਤੀ ਕਰਦਾ ਕਿ ਇਹੋ ਜਿਹੇ ਗੁਰਮਤੇ ਜਿਹਾਂ ਦੀ ਸਾਨੂੰ ਲੋੜ ਹੈ, ਇਹੋ ਜਿਹੇ ਲੋਕਾਂ ਦੀ ਲੋੜ, ਭਾਈ ਅੰਮ੍ਰਿਤਪਾਲ ਸਿੰਘ ਵਰਗਿਆਂ ਦੀ ਲੋੜ ਹੈ, ਇਹੋ ਜਿਹੇ ਕੁਝ ਲੋਕਾਂ ਦੀ ਲੋੜ ਹੈ ਜਿਹੜੇ ਆਪਣਾ ਸਟੈਂਡ ਇੱਕ ਪੱਖ ਰੱਖਦੇ ਨੇ, ਸਰਦਾਰ ਸਿਮਰਨਜੀਤ ਸਿੰਘ ਮਾਨ ਹੋਰੀ ਵਰਗੇ ਤੇ ਬਾਈ ਦੀਪ ਸਿੱਧੂ ਵਰਗੇ ਤੇ ਕਿੰਨੇ ਹੋਰ ਲੋਕ ਨੇ। ਚਲੋ ਵੈਸੇ ਤਾਂ ਮੈਨੂੰ ਗੱਲ ਕਰਨੀ ਕੋਈ ਜ਼ਿਆਦਾ ਜਿਹੜੀ ਹੈ ਅਤਕਥਨੀ ਨਹੀਂ ਹੈ, ਪਰ ਮੈਂ ਗੱਲ ਕਰਾਂ ਵੀ ਉਹ ਜਿਹੜਾ ਗਾਇਕ ਸੀ ਨਾ ਜਿਹਦਾ ਨਾਮ ਸ਼ੁਭਦੀਪ ਸਿੰਘ, ਸ਼ਾਇਦ ਸਿੱਧੂ ਮੂਸੇਵਾਲਾ, ਹਾਂ ਮੈਨੂੰ ਯਾਦ ਆ ਗਿਆ। ਉਹ ਨੌਜਵਾਨ ਦੀਆਂ ਲਿਖੀਆਂ ਹੋਈਆਂ ਜਿਹੜੀਆਂ ਲਿਖਤਾਂ ਨੇ ਅੱਜ ਉਹਦੇ ਜਾਣ ਤੋਂ ਬਾਅਦ ਸਾਹਮਣੇ ਆ ਰਹੀਆਂ ਨੇ। ਉਹ ਲਿਖਤਾਂ ਦੇ ਵਿੱਚ ਕੁਝ ਬੋਲ ਉਹਦੇ ਸੱਚੇ ਨੇ, ਜੇ ਸ਼ਾਇਦ ਉਹ ਵੀਰ ਸਾਡੇ ਵਿੱਚ ਹੁੰਦਾ ਤੇ ਅੱਜ ਬਹੁਤ ਕੁਝ ਹੋ ਸਕਦਾ ਸੀ। ਨਜਾਇਜ਼ ਹੋਈ ਤੇ ਨਜਾਇਜ਼ ਕਬੱਡੀ ਦੇ ਗਰਾਊਂਡਾਂ ਦੇ ਵਿੱਚ ਹੋਈ, ਜਿੱਥੇ ਇੱਕ ਨੌਜਵਾਨ ਸੰਦੀਪ ਸਿੰਘ ਨੰਗਲ ਅੰਬੀਆਂ ਵੀ ਮਾਰਿਆ ਗਿਆ। ਉਸ ਨੌਜਵਾਨ ਨੂੰ ਅੱਜ ਤੱਕ ਇਨਸਾਫ ਨਹੀਂ ਮਿਲਿਆ। ਬੜੇ ਐਸੇ ਪਰਿਵਾਰ ਨੇ ਜਿਨ੍ਹਾਂ ਨੂੰ ਇਨਸਾਫ ਨਹੀਂ ਮਿਲਿਆ, ਉਹਨਾਂ ਦੇ ਸਰਕਾਰ ਨਾਲ ਗਿਲੇ ਨੇ। ਤੇ ਪਰ ਮੈਂ ਇੱਕੋ ਬੇਨਤੀ ਕਰਦਾ ਹੁੰਦਾ ਕਿ ਅੱਜ ਉਹਨਾਂ ਨੂੰ ਇਨਸਾਫ ਨਹੀਂ ਮਿਲਿਆ। 1984 ਤੋਂ ਬਾਅਦ 95 ਤੱਕ ਝੂਠੇ ਮੁਕਾਬਲੇ ਬਣਾਏ ਗਏ, ਐਨਕਾਊਂਟਰ ਹੋਏ, ਉਹਨਾਂ ਪਰਿਵਾਰਾਂ ਨੂੰ ਇਨਸਾਫ ਨਹੀਂ ਮਿਲਿਆ। 1984 ਦੇ ਵਿੱਚ ਸਿੱਖ ਨਸਲਕੁਸ਼ੀ ਹੋਈ, ਉਹਦਾ ਇਨਸਾਫ ਨਹੀਂ ਮਿਲਿਆ। ਪਰ ਹਜੇ ਇਹ ਤੁਸੀਂ ਭੁੱਲ ਜਾਓ ਵੀ ਤੁਹਾਨੂੰ ਇਨਸਾਫ ਮਿਲ ਜੂਗਾ, ਇੱਥੇ ਇਨਸਾਫ ਮਿਲਣਾ ਬਹੁਤ ਮੁਸ਼ਕਲ ਹੈ। ਜਿੱਥੇ ਸਾਡੇ ਲੋਕ ਇੱਕ ਦੂਜੇ ਦੀਆਂ ਲੱਤਾਂ ਖਿੱਚਣ ਤੇ ਲੱਗੇ ਹੋਏ ਨੇ, ਹਰ ਇੱਕ ਸਿਸਟਮ ਦੇ ਵਿੱਚ ਕਰਪਟ ਬੰਦੇ ਬੈਠੇ ਨੇ, ਉੱਥੇ ਇਨਸਾਫ ਮਿਲਣਾ ਬਹੁਤ ਮੁਸ਼ਕਲ ਹੈ ਪਿਆਰਿਓ। ਸੋ ਇਸ ਕਰਕੇ ਮੈਂ ਜਿਹੜਾ ਉਪਦੇਸ਼ ਹੈ ਆਪ ਜੀ ਨਾਲ ਸਾਂਝਾ ਕਰਨਾ, ਆਪ ਜੀ ਦੇ ਚਰਨਾਂ ਵਿੱਚ ਬੇਨਤੀਆਂ ਨੇ ਕਿ ਅਸੀਂ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਨੂੰ ਹਾਜ਼ਰ ਨਾਜ਼ਰ ਸਮਝਦੇ ਹੋਏ ਪਿਆਰਿਓ, ਵਿਸਾਖੀ ਤੇ ਇਸ ਵਾਰ ਅਸੀਂ ਆਪ ਗੁਰੂ ਵਾਲੇ ਬਣੀਏ, ਆਪਣੇ ਬੱਚਿਆਂ ਨੂੰ ਦੱਸੀਏ ਵਿਸਾਖੀ ਦਾ ਇਤਿਹਾਸ ਕੀ ਹੈ। ਸਾਧ ਸੰਗਤ, ਜਦੋਂ ਕਹਿੰਦੇ ਦੁਨੀਆ ਦਾ ਅਤੀਤ ਬਦਲਣਾ, ਦੁਨੀਆ ਦੀ ਦਿਸ਼ਾ ਬਦਲਣੀ ਹੈ, ਉਦੋਂ ਵਿਸਾਖੀ ਤੋਂ ਹੀ ਬਦਲਣੀ ਹੈ। ਤੇ ਪਿਆਰਿਓ, ਇਸ ਗੱਲ ਨੂੰ ਸਮਝਣ ਦਾ ਜ਼ਰੂਰ ਯਤਨ ਕਰਿਓ, ਪ੍ਰਯਾਸ ਕਰਿਓ। ਲੋਕਾਂ ਨੇ 29 ਮਈ ਦਾ ਬਹੁਤ ਰੌਲਾ ਪਾਇਆ ਹੋਇਆ ਕਿ 29 ਮਈ ਨੂੰ ਦੁਨੀਆ ਖਤਮ ਹੋ ਰਹੀ ਹੈ, ਪਰ ਅਜਿਹਾ ਹਾਲੇ ਕੁਝ ਵੀ ਨਹੀਂ ਹੈ। ਇਹਨਾਂ ਚੀਜ਼ਾਂ ਨੂੰ ਥੋੜ੍ਹਾ ਜਿਹਾ ਸਮਝਣ ਦਾ ਯਤਨ ਕਰੋ, ਪ੍ਰਯਾਸ ਕਰੋ ਪਿਆਰਿਓ। ਸਾਨੂੰ ਜਾਗਰੂਕਤੀ ਲਿਆਉਣੀ ਚਾਹੀਦੀ ਆਪਣੇ ਆਪ ਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।